ਅਸੀਂ ਉਹਨਾਂ ਦੀ ਹੈ ਤਰਬੀਅਤ ਕੋਈ ਗਰੀਬ ਆਦਮੀ ਦੀ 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 ਸ਼ਾਦੀ ਹੈ ਤਾਂ ਉਹਨਾਂ ਨੂੰ ਮਦਦ ਦੇਣੀ ਹੈ ਆਗੇ ਸਮਝ ਕਿਸੇ ਦੇ ਗਰੀਬ ਦੀ ਧੀ ਆ ਗਈ ਹੈ ਮਿਲਣ ਮਾਪਿਆਂ ਨੂੰ ਉਹਨਾਂ ਇਸ ਦਾ ਇਸ ਤਰ੍ਹਾਂ ਟੋਰਨੀ ਜਿਵੇਂ ਆਪ ਦੀ ਖੁਦ ਆਪ ਦੀ ਦੀ ਪੇਟੋੜਦੇ ਹੈ ਸ਼ਾਦੀ ਤੇ ਵੀ ਹੁੰਦਾ ਮੇਰੇ ਮਾਮੇ ਦੀ ਬਰਾਤ ਚੜ੍ਹਿਆ ਹੈ ਅਸੀਂ ਬਠੂਆ ਠੱਟੇ ਗਾਇਆ ਚੌਧੀ ਗਏ ਹਾਂ ਨਾ ਬਰਾਤ ਬਣੀਆਂ ਘੋੜੀਆਂ ਸਿਰ ਤੇ ਖੁਲਿਆ ਪੱਗਾ ਬਣੀਆਂ ਠਾਠਾ ਬਾਠਾ ਦੇ ਵਿੱਚ ਬਾਕੀ ਹੁਣ ਹਿੰਦੂ ਘਰ ਤੇ ਆਖਣੇ ਹੈ ਸਾਡੇ ਮੁਸਲਮਾਨਾਂ ਨੂੰ ਹਜ਼ਾਰ ਗੁਣੇ ਅੱਛਾ ਹਾਂ ਆ ਸਾਡੀਆਂ ਮਸੀਤਾਂ ਦੇ ਉਹਨਾਂ ਜ਼ਮੀਨ ਛੱਡੀ ਹੋਈ ਹੈ ਅੱਛਾ ਵੈਦ ਮਾਲਕਾਂ ਕਬਰਸਤਾਨ ਦੀ ਜ਼ਮੀਨ ਉਹਨਾਂ ਹਿੰਦੂਆਂ ਛੱਡੀ ਹੋਈ ਹੈ ਜੱਗੂ ਬਿਰਜੂ ਜਗਨਨਾਥ ਮਿਰਨਾਰਥ ਜੈ ਚੰਦ ਜੈ ਚਾਲ ਜੈ ਜਾਲ ਚੌਧਰੀ ਮਾਈ ਚੌਧਰੀ ਮਾਈ ਤੇ ਖੁਦਾ ਤੇਰਾ ਭਲਾ ਕਰੇ ਰਾਮ ਸਰਬਰ ਜੈ ਜਾਲ ਇਹ ਮੇਰਾ ਸੋਣਾ ਸਪਿੰਡ ਦੇ ਮਾਲਕ ਹਾਂ ਅਸੀਂ ਉਦਰੀ ਅੰਬੀਰ ਚੰਦ ਚੌਧਰੀ ਬੂਠਾ ਇਹਨਾ ਵੀ ਲੱਗਦਾ ਹੁਣ ਵੀ ਲੱਗਦਾ ਉਹ ਵੀ ਮੰਨਦੇ ਹਨ ਮੁਸਲਮਾਨ ਵੀ ਮੰਨਦੇ ਯਾਰ ਮੈਂ ਜਦੋਂ ਰਮਜ਼ਾਨ ਸ਼ਰੀਫ ਹੁੰਦਾ ਜਿਹੜੇ ਮੁਸਲਮਾਨ ਹੁੰਨਦੇ ਨਾਲ ਨੌਕਰੀਆਂ ਤੇ ਹਨ ਨਾ ਸਾਨੂੰ ਆਦੇ ਵੀ ਸਾਡੇ ਦਿਨ ਆ ਗਏ ਹਨ ਆਪ ਦਾ ਰਾਸ਼ਨ ਪਾਣੀ ਲੈ ਲਓ ਤੇ ਆਪ ਦਾ ਮਹੀਨਾ ਕੱਟ ਤੇ ਆ ਜਾ ਬਿਆ ਕਿਸੇ ਨੂੰ ਦੁੱਧ ਸੇ ਦੇਣਾ ਕਿਸੇ ਨੂੰ ਦਾਣੇ ਦੇ ਦੇਣਾ ਕਿਸੇ ਨੂੰ ਘਿਓ ਤੇ ਦੇਣਾ ਜੇ ਬਾਵਾ ਬੰਦੇ ਤੋਂ ਨਾ ਮੱਝ ਗਾ ਦੇਣੀ ਤੇ ਲਾ ਵੀ ਆਪ ਦਾ ਸ਼ੋਤ ਠੀਕ ਹੈ نماز بھی آدھی دے نماز بھی پڑھو نماز بھی پڑھو تو روزے بھی رکھو اسی مسلمان ہاں کلے بازار جاتے پے کھانے پیندے جاندے اس طرح نہیں بابا جی ہے ہاں جی اس وقت کسی کی ضرورت نہیں ہے بازار یا آپ دے دروازے تو باہر ہو تے کئی چیز کھا یا منہ ہلاو بالکل نہیں ایک طرح سے بات نہیں ਸਤਿ ਸ੍ਰੀ ਅਕਾਲ ਸ਼ਾਸਤਰੀਆ ਕਾਲ ਨਮਸਤੇ ਜੀ ਵੀ ਸਾਰੇ ਪੰਜਾਬ ਦੇ ਸ਼ੋਤਾਂ ਪ੍ਰਾਣੀ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ ਆਪ ਸਭ ਦੇ ਨਾਲ ਪੁਰਾਣੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਉਕਾੜਾ ਦੀ ਤਹਿਸੀਲ ਦੀ ਪਾਲਪੁਰ ਦੇ ਪਿੰਡ ਅਮਲੀ ਮੋਤੀ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਹਿੰਦੂਆਂ ਤੇ ਮੁਸਲਮਾਨਾ ਦਾ ਸਾਂਝਾ ਪਿੰਡ ਸੀ ਜੋ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ ਇਹ ਅਮਲੀ ਮੋਤੀ ਜੋ ਕਿ ਜ਼ਿਲ੍ਹਾ ਪਾਕਪਤਨ ਤੋਂ 37 ਮੀਲ ਤੇ ਜ਼ਿਲ੍ਹਾ ਉਕਾੜਾ ਤੋਂ 30 ਮੀਲ ਦੇ ਪੰਦ ਤੇ ਹੈ ਦੇਸ਼ ਪੰਜਾਬ ਦੀ ਵੰਡ ਤੋਂ ਬਾਅਦ ਇਸ ਪਿੰਡ ਵਿੱਚ ਇਹੀ ਇੱਕ ਦਰਵਾਜ਼ੇ ਦੀ ਨਿਸ਼ਾਨੀ ਮੌਜੂਦ ਹੈ ਤੇ ਤੁਸੀਂ ਦੇਖ ਸਕਦੇ ਜੇ ਕਿ ਇਹਦੇ ਤੇ ਸਾਰਾ ਉਹੀ ਪੁਰਾਣਾ ਛੋਟੀ ਇੱਟ ਦਾ ਕੰਮ ਹੋਇਆ ਸਾਨੂੰ ਨਜ਼ਰ ਆਂਦਾ ਹੈ ਤੇ ਇਸ ਦਰਵਾਜ਼ੇ ਦੇ ਨਾਲ ਹੀ ਉਸ ਟਾਈਮ ਦੇ ਨੰਬਰਦਾਰਾਂ ਦੇ ਘਰ ਹੋਇਆ ਕਰਦੇ ਸੀ ਤੇ ਇਸੇ ਹੀ ਦਰਵਾਜ਼ੇ ਦੇ ਨਾਲ ਉਸ ਟਾਈਮ ਮੰਦਰ ਵੀ ਬਣਾਇਆ ਗਿਆ ਸੀ ਜੋ ਕਿ ਸਾਮ ਸਵਾਲ ਨਾ ਹੋਣ ਕਾਰਨ ਟੱਟ ਗਿਆ। ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ Hindu ਨੰਬਰਦਾਰ ਨੇ ਇਹ ਮਸਜਿਦ ਬਣਵਾ ਕੇ ਮੁਸਲਮਾਨਾਂ ਨੂੰ ਦਿੱਤੀ। ਇਹ ਇਹ ਹੈ ਉਹ ਜਗ੍ਹਾ ਜਿੱਥੇ ਇਸ ਪਿੰਡ ਦੇ ਮੁਸਲਮਾਨ ਤੇ ਹਿੰਦੂ ਬਾਬਾ ਹਾਜੀ ਸ਼ੇਰ ਜੀ ਦਾ ਮੇਲਾ ਮਨਾਇਆ ਕਰਦੇ ਸੀ ਜੋ ਕਿ ਅੱਜ ਵੀ ਮੁਸਲਮਾਨ ਮਨਾਉਂਦੇ ਨੇ ਤੇ ਇਹ ਹੈ ਇਸ ਪਿੰਡ ਦਾ ਸਕੂਲ ਗਵਰਨਮੈਂਟ ਹਾਈ ਸਕੂਲ ਬੁਆਏਸ ਅਮਲੀ ਮੋਤੀ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਸਕੂਲ ਨਹੀਂ ਹੋਇਆ ਕਰਦਾ ਸੀ ਅਸਲਾਮੁਅਲੈਕਮ ਬਾਬਾ ਜੀ ਵਾਲੇਕਮ ਸਲਾਮ ਜੀ ਵ ਰਹਿਮਤੁਲਾਹ ਬਰਕਾਤ ਕੀ ਹਾਲ ਚਾਲ ਹੈ ਬਾਬਾ ਜੀ ਅੱਲਾਹ ਤਾਲਾ ਸ਼ੁਕਰ ਹੈ ਜੀ ਠੀਕ ਨਾਮ ਕੀ ਬਾਬਾ ਜੀ ਆਪਣਾ ਬਾਬਾ ਨਿਜ਼ਾਮਉਦੀਨ ਜੀ ਨਿਜ਼ਾਮਤ ਤੇ ਵਾਲੇ ਸਾਹਿਬ ਦਾ ਵਾਲੇ ਸਾਹਿਬ ਦੇ ਮੇਰੇ ਨਾਂ ਬਾਪ ਦੇ ਨਾਂ ਹੈ ਮੀਆਂ ਮਾਣਾ ਅੱਛਾ ਤੇ ਦਾਦਾ ਜੀ ਦਾ ਦਾਦਾ ਮੇਰੇ ਦੇ ਨਾਂ ਹੈ ਅਲਾਦੀਨ ਸਹੀ ਅੱਛਾ ਇਸ ਖਾਨਦਾਨ ਦਾ ਮੈਂ ਤੁਹਾਨੂੰ ਦੱਸਣਾ ਨਿਜ਼ਾਮਉਦੀਨ ਦੇ ਮਾਮੇ ਹਨ ਗੁਲਾਮ ਮੁਹੰਮਦ ਤੇ ਬਾਗ ਅਲੀ ਠੀਕ ਨਿਜ਼ਾਮਉਦੀਨ ਦੇ ਮਾਮੇ ਹਨ ਗੁਲਾਮ ਮੁਹੰਮਦ ਤੇ ਬਾਗ ਅਲੀ ਠੀਕ ਮਾਂ ਮੇਰੀ ਦਾ ਨਾਮ ਹੈ ਗੁਲਾਮ ਫਾਤਿਮਾ ਸਹੀ ਖਾਲਾ ਮੇਰੀ ਦਾ ਨਾਮ ਹੈ ਸਹਿਦ ਬੀਬੀ ਠੀਕ ਨਾਨੀ ਮੇਰੀ ਦਾ ਨਾਮ ਹੈ ਮਾਈ ਠਰੀ ਠੀਕ ਇਹ ਜਨਾਬ ਜਦੋਂ ਅਮਲੀ ਮੁੱਤੀ ਬਣਿਆ ਹੈ ਨਾ ਹਾਂਜੀ ਉਸ ਵਕਤ ਚੌਧਰੀ ਮਤਾਬ ਦਾ ਗੁਲਾਬ ਆਏ ਹਨ ਅੱਛਾ ਸੈਸਲਾ ਤੇ ਸੈਸਲਾ ਸੈਸਲਾ ਦੀ ਭੈਣ ਹੈ ਠੀਕ ਵਿਜੜ ਦੇ ਵਿੱਚ ਆਈ ਹੈ ਸੈਸਲਾ ਬੇਵਾਹ ਹੋ ਗਈ ਹੈ ਸਹੀ ਜੇਵਰ ਜੇਥ ਨੂੰ ਨਹੀਂ ਬਾਣ ਦਿੰਦੀ ਐ ਸੈਸਲ ਦੇ ਕੋਲ ਆ ਗਏ ਬਿਰਾ ਦੇ ਕੋ ਬਿਰਾ ਉਸ ਵਕਤੇ ਭੈਣ ਨੂੰ ਪਿੰਡ ਦਿੱਤਾ ਚਾ ਅੱਛਾ ਕੈਸਲ ਦਿੱਤਾ ਹੈ ਭੈਣ ਨੂੰ ਪਿੰਡ ਉਸ ਮਾਈ ਦੇ ਪੁੱਤਰ ਦੇ ਨਾਮ ਹਾ ਚੌਧਰੀ ਮੋਤੀ ਠੀਕ ਉਸ ਮਾਈ ਦੇ ਪੁੱਤਰ ਦੇ ਨਾਮ ਹਾ ਚੌਧਰੀ ਮੋਤੀ ਮੋਤੀ ਦਾ ਪੁੱਤਰ ਹੋਇਆ ਗੁਲਾਬ ਤੇ ਸਰੂਪ ਉਨਾਬ ਸੀ ਇਹ ਬਬਲੀ ਸਿੱਖ ਸੀ ਇਹ ਕੰਬੋ ਸੀ ਕੰਬੋ ਹਾਂ ਅੱਛਾ Hindu ਹੈ ਸਿੱਖ ਕੰਬੋ Hindu ਹਾਂ ਮੋਂਨੇ ਹਿੰਦੂ ਹਾਂ ਬਾਕੀ ਹੁਣ ਹਿੰਦੂ ਕਰ ਤੇ ਆਖਣੇ ਹਨ ਸਾਡੇ ਮੁਸਲਮਾਨਾਂ ਨੂੰ ਹਜ਼ਾਰ ਗੁਣੇ ਅੱਛਾ ਹਾਂ ਠੀਕ ਆ ਸਾਡੀਆਂ ਮਸੀਤਾਂ ਦੇ ਉਹਨਾਂ ਜ਼ਮੀਨ ਛੱਡੀ ਹੋਈ ਆ ਅੱਛਾ ਵੈਦ ਮਾਲਕ ਹਨ ਕਬਰਸਤਾਨ ਦੀ ਜ਼ਮੀਨ ਉਹਨਾਂ ਹਿੰਦੂਆਂ ਛੱਡੀ ਹੋਈ ਆ ਜੱਗੂ ਬਿਰਜੂ ਜਗਨਨਾਥ ਫਿਰਨਾਥ ਜੈ ਚੰਦ ਜੈ ਚਾਲ ਜੈ ਜਾਲ ਚੌਧਰੀ ਮਾਈ ਸੇ ਚੌਧਰੀ ਮਾਈ ਤੇ ਖੁਦਾ ਤੇ ਭਲਾ ਕਰੇ ਰਾਮ ਸਰਬਰ ਜੈ ਜਾਲ ਇਹ ਮੇਰਾ ਸੋਹਣਾ ਇਸ ਪਿੰਡ ਦੇ ਮਾਲਕ ਹਾਂ ਚੌਧਰੀ ਅੰਬੀਰ ਚੰਦ ਚੌਧਰੀ ਬੂਠਾ ਇਸ ਪਿੰਡ ਦੇ ਵਹਿਦ ਮਾਲਕ ਹਾਂ ਠੀਕ ਤੇ ਬਬਾਈ ਨਾਮ ਸ਼ੁਰੂ ਤੋਂ ਅਮਲੀ ਮੋਤੀ ਚੱਲਦਾ ਆਂਦਾ ਪਿੰਡ ਦਾ ਲੱਗਦਾ ਨਾਮ ਹੈ ਪਹਿਲੇ ਇਹਦਾ ਨਾਮ ਰੱਖਿਆ ਗਿਆ ਅਮਲੀ ਅੱਛਾ ਮੋੜ ਚੌਧਰੀ ਮੋਤੀ ਆਇਆ ਤੇ ਮੋੜੋ ਨਾਂ ਰੱਖਿਆ ਗਿਆ ਅਮਲੀ ਮੋਤੀ ਉਹ ਉਹ ਹਾਂ Hindu ਬਾਕੀ ਹਾਂ ਉਹ ਮੋਤੀ ਠੀਕ ਸਹੀ ਹਾਂ ਉਹ ਮੋਤੀ ਠੀਕ ਬਾਗ ਉਸ ਲਾਏ ਹਨ ਖੂ ਉਸ ਲਾਏ ਹਨ ਖੂ ਇਸ ਪਿੰਡ ਦੇ ਖੂ ਤੀ ਹਨ ਅੱਛਾ ਆਗੇ ਸਮਝ ਇਸ ਪਿੰਡ ਅਮਲੀ ਮੋਤੀ ਦੇ ਖੂ ਉਸ ਵਕਤ ਤੀ ਹਨ ਠੀਕ ਆ ਪਿੰਡ ਦੇ ਦੱਖਣ ਆਏ ਪਾਸੇ ਚੌਧਰੀ ਗਣਾ ਹਾ ਗਣੇ ਵਾਲੀ ਬਾ ਆਗੇ ਸਮਝ ਉਹਦਾ ਭਤੀਜਾ ਭੂਪਾ ਤੇ ਜਗਾ 나ਥ ਤੇ ਮੇਰਾ 나ਥ ਜੈ ਜਾਲ ਜੈ ਜਾਲ ਪਟਵਾਰੀ ਹਾ ਅੱਛਾ ਆਗੇ ਸਮਝ ਆ ਉਹਨਾਂ ਦੇ ਮਹਿਲ ਖਾਏ ਤੇ ਉਹਨਾਂ ਦੇ ਮਹਿਲਾਂ ਦੇ ਦਰਵਾਜ਼ੇ ਖਾਏ ਹੋਏ ਆ ਇਹ ਟੱਕੀ ਦੇ ਉੱਤੇ ਜਾ ਕੇ ਆਂਦਾ ਬਾਬਾ ਹਾਂਜੀ ਠੀਕ ਠੀਕ ਸਹੀ ਤੇ ਬਾਬਾ ਬਾਕੀ ਦਾ ਪਿੰਡ ਸੀ ਕੱਚਾ ਸੀ ਕਿ ਪੱਕਾ ਸੀ ਬਾਕੀ ਥੱਲੇ ਵੀ ਇਹ ਮੇਰਾ ਪੁੱਤਰਾ ਸਾਰੀ ਉਹਨਾਂ ਦੀ ਰૈયਤ ਹਾਇ ਅੱਛਾ ਇਹ ਉਹਨਾਂ ਦੀ ਰૈયਤ ਹੈ ਕਿ ਕਿਲਾ ਬਣਿਆ ਹੋਇਆ ਹੈ ਕਿ ਦਰਵਾਜ਼ਾ ਆਇਆ ਫਾਸੇ ਆ ਇੱਕ ਦਰਵਾਜ਼ਾ ਉਸ ਪਾਸੇ ਆ ਛਾਂਵੇਂ ਵਾਲੇ ਬੰਦਾ ਜਿਹੜਾ ਬਾਹਰ ਨਿਕਲ ਗਿਆ ਸੋ ਨਿਕਲ ਗਿਆ ਸੋਤਲੋਂ ਅੰਦਰ ਨਹੀਂ ਆ ਸਕਦਾ ਜਿਹੜਾ ਅੰਦਰ ਹੈ ਉਹ ਬਾਹਰ ਨਹੀਂ ਜਾ ਸਕਦਾ ਦਰਵਾਜ਼ੇ ਬੰਦ ਹੋ ਜਾਂਦੇ ਦਰਵਾਜ਼ੇ ਬੰਦ ਹੋ ਜਾਣੇ ਠੀਕ ਸੋਬਾ ਦਰਵਾਜ਼ਾ ਖੁੱਲ ਜਾਣਾ ਅੰਦਰ ਬਾਹਰ ਜਾਵਣਾ ਆਮਨ ਵਾਲੇ ਆ ਜਾਣਾ ਠੀਕ ਉਹ ਹਿੰਦੂ ਕਰਦੇ ਆਖਣੇ ਇੱਧੇ ਪਨਾ ਇੱਕ ਬਜ਼ੁਰਗ ਹੈ ਹਾਜੀ ਸ਼ੇਰ ਸਦਿੰਦਾ ਹਾਂਜੀ ਜਦੋਂ ਉਸ ਤੇ ਹੁੰਦੇ ਹਨ ਨਾ ਜੁੱਤੀ ਹੱਥੇ ਹੀ ਕਰ ਲੈਂਦੇ ਹਾਂ ਅੱਛਾ ਬੇਅਦਬ ਨਹੀਂ ਹਾਂ ਜਾਦੋ ਉਸ ਅੱਗੇ ਹੋਣਾ ਕੰਡ ਨਹੀਂ ਕਰਨੇ ਐਂ ਕਰਦੇ ਪਿਛਲੇ ਪੈਰੀ ਹੋਤੇ ਜਾਣਾ ਠੀਕ ਵੀ ਹੈ ਮੁਸਲਮਾਨਾ ਦਰਬਾਰ ਸੀ ਲੇਕਿਨ ਮੰਦੇ ਸੀ ਉਹ ਵੀ ਮੰਦੇ ਹਾਂ ਠੀਕ ਤੇ ਅ ਬਾਬਾ ਜੀ ਮੇਲਾ ਵੀ ਲੱਗਦਾ ਸੀ ਫਿਰ ਆਪਣੇ ਪਿੰਡ ਮੇਲਾ ਵੀ ਲੱਗਦਾ ਹੁਣ ਵੀ ਲੱਗਦਾ ਆਇਓ ਅੱਛਾ ਉਦੋਂ ਉਹ ਮੁਸਲਮਾਨ ਹੀ ਮਨਾਉਂਦੇ ਸੀ ਜਾਂ ਹਿੰਦੂ ਵੀ ਮਨਾਉਂਦੇ ਸੀ ਉਹ ਵੀ ਮਨਾਉਂਦੇ ਹਾਂ ਮੁਸਲਮਾਨ ਵੀ ਮਨਾਉਂਦੇ ਆ ਬਿਰਾਲ ਮੇਲੇ ਕੇ ਮਨਾਉਂਦੇ ਸੀ ਯਾਰ ਮੇਲ ਠੀਕ ਤੇ ਖੂਬ ਬਾਬਾ ਤੁਸੀਂ ਦੱਸਦੇ ਸੀ ਕਿੰਨੇ ਖੂ ਹਣੇ ਨੇ ਆਪਣੇ ਪਿੰਡ ਦੇ ਪਿੰਡ ਦੇ ਮਤਲਬ ਦੱਸਣਾ ਵੀ 30 ਖੂਹ ਹਾਂ ਅੱਛਾ ਆਗੇ ਸਮਝ ਦੋ ਪਿੰਡ ਦੇ ਵਿੱਚ ਖੂਹਾਂ ਪਾਣੀ ਆਈਆਂ ਇੱਕ ਸਦਿੰਦੀ ਆ ਪੰਜਾਂ ਪੀਰਾਂ ਵਾਲੇ ਆ ਜਿਹੜੀ ਮਸਜਿਦ ਦੇ ਮਗਰ ਆਏ 8 ਮਨ ਆਏ ਹੱਥ ਦੇ ਵਿੱਚ ਉਸ ਦਿਨਦੀ ਆ ਪੰਜਾਂ ਪੀਰਾਂ ਵਾਲੇ ਐਂ ਤੇ ਹੁਣ ਗਿੱਲਾਂ ਦੇ ਵੇੜੇ ਦੇ ਵਿੱਚ ਉਸ ਦਿਨਦੀ ਆ ਅੰਨੇ ਖੂਹੇ ਠੀਕ ਠੀਕ ਆਗੇ ਸਮਝ ਹਾਂਜੀ ਹਾਂਜੀ ਅੱਛਾ ਬੱਬਾ ਜੀ ਤੁਸੀਂ ਦੱਸ ਰਹੇ ਕਿ ਉਹਨਾਂ ਨੇ ਮਸਜਿਦਾਂ ਬਣੀਆਂ ਸੀ ਦੋ ਕੱਚੀਆਂ ਕਿ ਪੱਕੀਆਂ ਸੀ ਉਸ ਵਕਤ ਮਸੇਤਾਂ ਜ਼ਿਆਦਾ ਕੱਚੀਆਂ ਹੁੰਦੀਆਂ ਹਾਂ ਠੀਕ ਦੱਬ ਵਾਢ ਲੈਉਣੀ ਉਹ ਥੱਲੇ ਸੇ ਸੱਟਣੀ ਉੱਤੇ ਮਸੱਲਾ ਸਾਠ ਲੈਣਾ ਠੀਕ ਉਸ ਵਕਤ ਮਸੀਤਾਂ ਕੱਚੀਆਂ ਹਾਂ ਪੱਕੀਆਂ ਬਾਅਦ ਦੇ ਵਿੱਚ ਬਣੀਆਂ ਜਦੋਂ ਸਪੀਕਰ ਬਣੇ ਸਪੀਕਰ ਬਣੇ ਮਸੀਤਾਂ ਪੱਕੀਆਂ ਹੋ ਗਿਆ ਅਜ਼ਾਨਾ ਉਸੇ ਹੋ ਗਿਆ ਨਿਮਾਜ਼ੀ ਫਿਰਲਾ ਲੱਭ ਗਿਆ ਹਾਂ ਸਹੀ ਤੇ ਬੱਬਾ ਜੀ ਜਿਵੇਂ ਉਹ ਮਤਲਬ ਇੱਥੇ ਰਹਿੰਦੇ ਉਹਨਾਂ ਨੇ ਆਪਣੀ ਵੀ ਇਬਾਦਤਗਾ ਬਣਾਈ ਹੋਈ ਸੀ ਇੱਥੇ ਹਾਂਜੀ ਆਪਦੀ ਵੀ ਉਹਨਾਂ ਨੇ ਕੋਈ ਜਗ੍ਹਾ ਬਣਾਈ ਸੀ ਇਬਾਦਤ ਕਰਨ ਵਾਸਤੇ ਹਿੰਦੂਆਂ ਨੇ ਉਹਨਾਂ ਜੀ ਬਣਾਇਆ ਉਹ ਤੇ ਧਰਮ ਸਾਲ ਹ ਉਹਨਾਂ ਦਾ ਸਹੀ ਪਿੰਡ ਦੇ ਵਿੱਚ ਕੀ ਪਿੰਡ ਉਹਦੇ ਵਿੱਚ ਠੀਕ ਪਿੰਡ ਦੇ ਵਿੱਚ ਤੁਸੀਂ ਇਸ ਗੱਡੀ ਦੇ ਵਿੱਚ ਗਏ ਨਾ ਜਿੱਥੇ ਪੱਕਾ ਮਕਾਨ ਨੇ ਤੇ ਵੱਡਾ ਦਰਵਾਜ਼ਾ ਹਾਂਜੀ ਉਸ ਦਰਵਾਜ਼ੇ ਨਾਲ ਉਹਨਾਂ ਦੀ ਥਾਂ ਹੈ ਠੱਕੀ ਦੇ ਉੱਤੇ ਠੱਕੀ ਦੇ ਉੱਤੇ ਠੀਕ ਹਾਂ ਠੀਕ ਠੀਕ ਸਹੀ ਤੇ ਇਹ ਬੱਬਾਈ ਰਹਿਣ ਸਹਿਣ ਵੰਡ ਤੋਂ ਪਹਿਲੇ ਕਿਹਦਾ ਸੀ ਮੁਸਲਮਾਨ ਜਿਹੜੇ ਇੱਥੇ ਰਹਿੰਦੇ ਸੀ ਐਸੀ ਉਹਨਾਂ ਦੀ ਹੈ ਤਰਬੀਅਤ ਕੋਈ ਗਰੀਬ ਆਦਮੀ ਦੀ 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 ਸ਼ਾਦੀ ਹੈ ਤਾਂ ਉਹਨਾਂ ਨੂੰ ਮਦਦ ਦੇਣੀ ਹੈ ਠੀਕ ਆ ਕੇ ਸਮਝ ਕਿਸੇ ਦੇ ਗਰੀਬ ਦੀ ਧੀ ਆ ਗਈ ਹੈ ਮਿਲਣ ਮਾਪਿਆਂ ਨੂੰ ਉਹਨਾਂ ਇਸ ਦਾ ਇਸ ਦਾ ਨਰਤਨੀ ਜਿਵੇਂ ਆਪ ਦੀ ਖੁਦ ਆਪ ਦੀ ਦੀਪੇ ਤੋੜਦੇ ਸਹੀ ਠੀਕ ਜਿਹੜਾ ਹਾਂ ਜਗਾ ਨਾਥ ਹਾਂਜੀ ਉਹਦੇ ਪੁੱਤਰ ਦੇ ਨਾਂ ਹਾ ਜੋਤਾ ਠੀਕ ਆਗੇ ਸਮਝਾ ਚੌਧਰੀ ਅੰਬੀਰ ਚੰਦਾ ਹਾ ਚੌਧਰੀ ਸਗਾਗਾ ਰਾ ਚੌਧਰੀ ਬੂਟਾ ਹਾ ਚੌਧਰੀ ਭੂਪਾ ਹਾ ਭੂਪਾ ਬੜਾ ਇੱਕ ਮਰਦ ਆਦਮੀ ਹਾ ਠੀਕ ਬਹੁਤ ਹੀ ਮਰਦ ਆਦਮੀ ਹਾ ਨੇੜੇ ਨੇੜੇ ਆਦਮੀ ਉਹਦੇ ਨੇੜੇ ਕੋਈ ਨਹੀਂ ਆ ਸਕਦਾ ਹਾ ਠੀਕ ਸਹੀ ਹੋਰ ਆਗਾ ਗੱਲ ਤੋਂ ਤੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਬਾਬਾ ਜੀ ਆਪਣੇ ਪਿੰਡੇ ਨੂੰ ਆਪਣੇ ਪਿੰਡ ਲੱਗਦਾ ਹੈ ਉਧਾਰੇ ਉਹ ਵੀ ਖੰਬਵਾਂ ਦਾ ਪਿੰਡ ਹੈ ਅੱਛਾ ਬਾੜੀਪੁਰ ਹੈ ਜੋਈਆਂ ਦਾ ਪਿੰਡ ਸਹੀ ਆਗੇ ਸਮਝ ਮਿਰਜ਼ਾਪੁਰ ਹੈ ਮਾਰਾਂ ਦਾ ਪਿੰਡ ਠੀਕ ਲਾਲੂਪੁਰ ਹੈ ਵਟੂਆਂ ਦਾ ਪਿੰਡ ਠੀਕ। ਦੇਪਾਲਪੁਰ ਜਿਹੜਾ ਇਹ ਡੜਾ ਹਾ ਬਾਕੀ Hindu ਜ਼ਿਆਦਾ ਆ ਮੁਸਲਮਾਨ ਬਿਰਲੇ ਹਾਂ। ਠੀਕ। ਇਹ ਬਾਬਾ ਜੀ ਆਪਣੇ ਪਿੰਡ 'ਚ Hindu ਤੇ ਮੁਸਲਮਾਨ ਹੀ ਸੀ ਕਿ ਸਿੱਖ ਵੀ ਰਹਿੰਦੇ ਸੀ। ਇਹਦੇ ਵਿੱਚ ਸਿੱਖ ਨਹੀਂ ਆ। ਅੱਛਾ। ਸਿੱਖ ਨਹੀਂ। ਸਿੱਖ ਸਿਰਫ ਆ ਬੇਲ ਸਿੰਘ ਆ। ਬੇਲ ਸਿੰਘ। ਬੇਲ ਸਿੰਘ। ਆ ਜਿਹੜਾ ਬੇਲ ਸਿੰਘ ਦਾ ਪਿੰਡ। ਉੱਥੇ ਸਿੱਖ ਆ। ਠੀਕ। ਜਦ ਬਬੇ ਦੀ ਮਰਮਜ਼ਾਨ ਸ਼ਰੀਫ ਆਂਦਾ ਸੀ ਉਦੋਂ ਵੀ ਕੋਈ ਮਦਦ ਕਰਦੇ ਰਮਜ਼ਾਨ ਸ਼ਰੀਫ ਹੁੰਦਾ ਜਿਹੜੇ ਮੁਸਲਮਾਨ ਹੁੰਨਦੇ ਨਾਲ ਨੌਕਰੀਆਂ ਤੇ ਹਨ ਨਾ ਜਾਨੂ ਆਂਦੇ ਆ ਵੀ ਤੁਹਾਡੇ ਦਿਨ ਆ ਗਏ ਹਨ ਆਪ ਦਾ ਰਾਸ਼ਨ ਪਾਣੀ ਲੈ ਲਓ ਤੇ ਆਪ ਦਾ ਮਹੀਨਾ ਕੱਟ ਤੇ ਆ ਜਾ ਬਿਆ ਠੀਕ ਨਮਾਜ਼ ਵੀ ਆਦੇ ਨਮਾਜ਼ ਵੀ ਪੜੋ ਨਮਾਜ਼ ਵੀ ਪੜੋ ਤੇ ਰੋਜ਼ੇ ਵੀ ਰੱਖੋ ਠੀਕ ਇੱਕ ਲੱਟੂ ਖੋਜਾ ਹੁੰਦਾ ਹ ਉਹ ਚੌਧਰੀ ਸਦਾਗਰ ਦੇ ਨਾਲ ਹੋਵੇ ਜੋਗ ਤੇ ਉਹਨੂੰ ਆਖਾਂਗਾ ਖਬੀ ਤੇਰੇ ਦੇ ਆ ਗਏ ਹੈ ਤੇ ਆ ਕੇ ਜਾ ਕੇ ਦੇਹ ਕੁ ਜਾਰ ਉਹ ਆਪਦਾ ਜੁਗਗੇ ਦੇ ਵਿੱਚ ਬਾਹਰ ਗਬੂਆ ਸਦੇਵੇ ਹੁ ਕਿਸ ਪਾਣੀ ਦੇ ਵਿੱਚ ਤੇ ਵੀਰ ਤੇ ਆਪਦੇ ਹੁ ਕੀ ਸਿੱਖਿਆ ਅੱਛਾ ਅੱਛਾ ਜੀ ਉਹ ਚੌਧਰੀ ਮੂਟੇ ਨੂੰ ਕਿਸੇ ਨਾਂ ਚ ਲਿਆ ਸਦਾਗਰ ਨੂੰ ਚੌਧਰੀ ਸਾਹਿਬ ਜਿਹੜਾ ਤੇਰਾ ਖੋਜਾ ਹੈ ਨਾ ਲੱਟੂ ਉਹ ਹੁ ਕੀ ਸਿੱਖਦਾ ਅੱਛਾ ਆਖਿਆ ਕਹ ਦੋ ਅਖਰ ਰਾਤ ਦੇ 12 ਵਜੇ ਉਹ ਕੇ ਬਖਾ ਤੇ ਸਿੱਖਦਾ ਚੌਧਰੀ ਸਦਾਗਰ ਆ ਗਿਆ ਉਹਦਾ ਖੂਆ ਜੱਟਾਂ ਵਾਲਾ ਨਾ ਤਾਂ ਮੈਂ ਵੀ ਦੱਸਿਆ ਉਹਨਾਂ ਤੋਂ ਖੂ ਜਟਾ ਆਲਾ ਠੀਕ ਅੱਛਾ ਜੀ ਆ ਗਿਆ ਉਹ ਨਾ ਖਿੜਕੀ ਦੇ ਕਾ ਤੇ ਲੋਕ ਤੇ ਖੋ ਰਾਨੋ ਕੀ ਫਿਸ ਕੀਵੇ ਜੈਸੇ ਉਸ ਤੇ ਸੱਲੀ ਆਬ ਦੀ ਕਾਲ ਲਿਆ ਉਸ ਲੱਟੂ ਨੂੰ ਉਸ ਬਾਹਰ ਕਾਲਰ ਕਾਟ ਤੇ ਕੁੱਟਣ ਲੱਗ ਪਿਆ ਮਾਰਨ ਲੱਗ ਪਿਆ ਸਹੀ ਉਹ ਉਤੋਂ ਬੰਦੇ ਪਾਇ ਉਸ ਜੇ ਤੇ ਨਾ ਮਾਰੋ ਸਾਖ ਨੇ ਮੈਂ ਲੱਟੂ ਨਹੀਂ ਮਾਰਦਾ ਪਿਆ ਮੈਂ ਸੂਰ ਨੂੰ ਮਾਰਦਾ ਪਿਆ ਸਹੀ ਉਹ ਉਹ ਹਿੰਦੂ ਲੋਗ ਹੈ ਸਾਡੀ ਇੱਜ਼ਤ ਕੀਤੀ ਸੀ ਸਾਡੇ ਰਮਜ਼ਾਨ ਦੀ ਐ ਨਹੀਂ ਕੀਤੀ ਕੀਤੀ ਬਿਲਕੁਲ ਕੀਤੀ ਬਾਬਾ ਬਿਲਕੁਲ ਕੀਤੀ ਹਾਂ ਅਸਾਂ ਕਹਿਆ ਮਾਸੂਰ ਨੂੰ ਮਾਰਦਾ ਪਿਆ ਮੈਂ ਲੱਟੂ ਨੂੰ ਨਹੀਂ ਮਾਰਦਾ ਪਿਆ ਸਹੀ ਉਹ ਐਸੇ ਬੰਦੇ ਹਾਂ ਉਹ ਰਾਮ ਸਰਵਰ ਐਸਾ ਬੰਦਾ ਹਾ ਤੇ ਝਾਂਗੀ ਲੋਰ ਦੇ ਵਿੱਚ ਉਹਨਾਂ ਦੀ ਬਰਾਤ ਗਏ ਰੁਪਈਆ ਦੇ ਉਸ ਬਾਰਿਸ਼ ਵਸਾਈ ਠੀਕ ਐ ਕਿ ਮਾਛੀ ਹੋਵੇ ਉਹ ਗਿਆ ਚੌਧਰੀ ਝਾਂਗੀ ਨੋਨ ਨੂੰ ਲਮਣ ਤੇ ਉਹ ਮਾਛੀ ਬੋਲੇ ਸਾਖੇ ਚੌਧਰੀ ਜਾਗੋ ਜਾਣ ਵਾਸਤੇ ਜਾ ਕਰਦਾ ਵਾਤੇ ਮੇਰੇ ਵਾਸਤੇ ਨਾ ਹਾਂ ਕੀ ਗੱਲ ਕੇ ਆਖੇ ਮੇਰੇ ਹੱਥ ਦੇ ਵਿੱਚ ਕੋਈ ਰੁਪਈਆ ਵੀ ਨਹੀਂ ਆਇਆ। ਉਸ ਆਖਾਂਗਾ ਖ ਜਾਰੇ ਨੂੰ ਨਿਗੇ ਮਾਰ ਉਹ ਕਹਿੰਦੇ ਮੁੱਠ ਬਗਾਈਓ ਸੀ ਨਾ। ਤਣ ਮਲੂਮ ਆ ਐਸੇ ਜਾੜੇ ਦੇ ਵਿੱਚ ਕੋਈ ਪੈਸੇ ਗਏ ਐ। ਅੱਛਾ ਜੋਗਦੇਸ ਵਕਤ ਪੌੜੀ ਲਾਹ ਤੇ ਜਾੜੇ ਦੇ ਵਿੱਚ ਗਿਆ ਰੁਪਈਆ ਦਾ ਪਾਇਓ ਮੈਂ। ਉਸ ਵਕਤ ਦਾ ਦੀ ਇਤਨੀ ਤਾਕਤ ਹੈ ਜਿਵੇਂ ਤੇਰੇ ਕੋਲ ਅੱਜ 1 ਲੱਖ ਰੁਪਈਆ। ਬਿਲਕੁਲ ਉਹਦੇ ਪੈਸੇ ਜਿ ਤਾਕਤ ਸੀ ਬਿਲਕੁਲ ਬਾਬਾ ਜੀ। ਉਸ ਵਕਤ ਪੁੱਤਰ ਤਾਕਤ ਕਿਸ ਤਰ੍ਹਾਂ ਇੱਕ ਤੋਂ ਮੁਲਕ ਵੱਡਾ ਹਾਂ। ਹਾਂਜੀ। ਇੱਕ ਦੂਸਰਾ ਨੰਬਰ ਇਹ ਹਾ ਉਸ ਵਕਤ ਪੈਸਾ ਬੜਾ ਕਮੀ ਹਾ ਪੈਸਾ ਕਮੀ ਹਾ ਤਾਕਤਾਂ ਦੇ ਵੀ ਜ਼ਿਆਦਾ ਹਾ ਬਿਲਕੁਲ ਸਾਨੂੰ ਖਰਚਾ ਢਿੰਦਾ ਹੁੰਦਾ 4 ਅੰਨੇ ਤੇ 8 ਅੰਨੇ ਸਹੀ ਅਸਾਂ 4 8 ਅੰਨੇ ਆ ਸਾਬ ਦਾ ਰੈਜੀ ਵੀ ਲੈਣਾ ਖੜ ਖੜਾ ਵੀ ਲੈਣਾ ਤੇ ਅੱਜ ਅੱਜ 60000 ਵੀ ਇਥੋਂ 4 ਅੰਨੇ 8 ਅੰਨੇ ਨਹੀਂ ਮਿਲਦਾ ਬਿਲਕੁਲ ਇਸ ਤਰ੍ਹਾਂ ਤੇ ਬੱਬਾ ਜੀ ਵੰਡ ਤੋਂ ਬਾਅਦ ਕਦੀ ਕੋ ਪਿੰਡ ਵੇਖਣ ਵੀ ਆਇਆ ਹਾਏ ਹੈ ਸਹੀ ਕੌਣ ਕੌਣ ਆਇਆ ਪਿੰਡ ਵੇਖਣ ਉਹ ਮੈਂ ਸੁਣਾ ਉਹਨਾਂ ਦੇ ਬੁੱਲੇ ਖੜੇ ਹੈ ਹਕਤਾ ਜਗਨਨਾਥ ਦਾ ਪੋਤਰਾ ਆਇਆ ਸਹੀ ਆਗੇ ਸਮਝ ਠੀਕ ਤੇ ਇੱਕ ਬੂਫਜਾਨ ਦਾ ਪੋਤਰਾ ਆਇਆ ਇਹ ਆਇਆ ਪਿੰਡ ਵੇਖਣ ਉਹ ਮੈਂ ਮਸਜਿਦ ਬੇ ਨਮਾਜ਼ ਪੜੀਏ ਸ਼ਾਮ ਦੀ ਅੱਛਾ ਅੱਛਾ ਉਹ ਬੁੱਲੇ ਆਖੇ ਬਾਬਾ ਆਖੇ ਬਾਬੇ ਗੁਲਾਮ ਕਿਹੜੇ ਹਿੰਦੂ ਆਏ ਬੈਠੇ ਅੱਛਾ ਉਹ ਮੈਂ ਗਿਆ ਤੇ ਵੇਖਿਆ ਜਦੋਂ ਹੱਲਾ ਗੁੱਲਾ ਪਿਆ ਉਹ ਮੈਂ 12 ਸਾਲਾਂ ਦਾ ਅੱਛਾ ਸਹੀ ਮੈਨੂੰ ਪਛਾਣ ਹੈ ਬਾਕੀ ਇੱਥੇ ਅਸੀਂ ਰਹਿੰਦੇ ਨਹੀਂ ਆ ਅੱਛਾ ਅਸੀਂ ਰਹਿੰਦੇ ਆ ਮਾਇਆ ਤੋਂ ਪਨਾਂ ਚੱਕ ਨੰਬਰ 13 ਬਨਾਰ ਹਨਾਲ ਖੋੜ ਤੋਂ ਉਸ ਵਕਤ ਉੱਥੇ ਮੈਨੂੰ ਇੱਥੇ ਹੋ ਗਿਆ ਕੁਝ 55 55 ਸਾਲ ਇੱਥੇ ਆਣ ਨੂੰ ਠੀਕ ਬਾਕੀ ਇਹਨਾਂ ਸਾਰਿਆਂ ਮੈਨੂੰ ਪਤਾ ਕਿਉਂ ਮੇਰੇ ਨਾਨਕੇ ਹਾਂ ਮੈਂ ਇਹਨਾਂ ਦੇ ਕੋਲ ਆਉਂਦਾ ਹੁੰਦਾ ਹਾਂ ਅੱਛਾ ਵੀ ਤੁਹਾਡੇ ਨਾਨਕੇ ਇੱਥੇ ਜਿਹੜੇ ਰਹਿੰਦੇ ਸੀ ਹਾਂ ਠੀਕ ਠੀਕ ਆ ਕੇ ਸਮਝ ਸਹੀ ਤੇ ਮੇਰੇ ਮਾਮੇ ਦੀ ਬੜੀ ਇੱਜ਼ਤ ਕਰਦੇ ਹਾਂ ਚੌਧਰੀ ਸਹੀ ਤੇ ਬਬੇ ਵਿਆਹਾਂ ਸ਼ਾਦੀਆਂ ਦੇ ਵੀ ਆਂ ਜਾਂਦੇ ਨੇ ਨਯੁੰਦਰਾ ਭਾਜੀ ਜੀ ਹੁੰਦਾ ਸ਼ਾਦੀ ਤੇ ਵੀ ਹੁੰਦਾ ਮੇਰੇ ਮਾਮੇ ਦੀ ਬਰਾਤ ਚੜ ਰਹਾ ਹੈ ਅਸੀਂ ਬਠਵਾ ਠੱਟੇ ਗਾਇਆ ਚੌਧਰੀ ਗਏ ਹਾਂ ਨਾਲ ਬਰਾਤ ਬੜੀਆਂ ਘੋੜੀਆਂ ਸਿਰ ਤੇ ਖੁਲੇ ਵਾਲੇ ਪੰਗਾ ਬੜੀਆਂ ਠਾਠਾ ਬਾਠਾ ਦੇ ਵਿੱਚ ਸਹੀ ਮੋੜ ਜੜ ਮਸਮਾਦ ਵਾਲੇ ਪੀਰ ਆਣਾਂ ਤੇ ਚੌਧਰੀ ਨੇ ਵੇਖਿਆ ਵੀ ਅਸੋ ਚੌਧਰੀ ਵੇਖਣ ਮਿੱਠੀ ਹੋ ਜੇ ਹੈ ਠੀਕ ਬੜੇ ਅਮੀਰ-ਸੰਮੀਰ ਆਦਮੀ ਹਾਂ ਸਹੀ ਤੇ ਬਬਈ ਫੁੱਲਰ ਮਾਨਵੀ ਕਹਿੰਦਾ ਇਹਨਾਂ ਦਾ ਪਿੰਡ ਹੀ ਸੀ ਫੁੱਲਰ ਬੰਨਾ ਵੀ ਖੰਬੋ ਹੈ ਉਹ ਵੀ ਇਹਨਾਂ ਦਾ ਕਬੀਲਾ ਠੀਕ ਸ਼ਾਹਪੂਰਾ ਵੀ ਨਾਂੰਦਾ ਹੈ ਠੀਕ ਤਖਤ ਮਲਵੀ ਨਾਂੰਦਾ ਹੈ ਸਹੀ ਸੁਣੇ ਤੇ ਬਬਈ ਕਹਿੰਦੇ ਨੇ ਕਿ ਆਪਣੇ ਪਿੰਡ ਦੀ ਜ਼ਮੀਨ ਜਿਹੜੀ ਹੈਗੀ ਏ ਇੱਥੋਂ ਮਤਲਬ ਐਡਾ ਵੱਡੇ ਪਿੰਡ ਮਤਲਬ ਪਿੰਡ ਛੋਟਾ ਸੀ ਲੇਕਿਨ ਜ਼ਮੀਨ ਇਹਦੀ ਸੁਖਪੁਰ ਤੱਕ ਜਾ ਕੇ ਲੱਗਦੀ ਸੀ ਇਹ ਮੇਰੇ ਪੁੱਤਰ ਜ਼ਮੀਨ ਇਸ ਤਰ੍ਹਾਂ ਹੈ ਇੱਕ ਇੱਕ ਬੰਦੇ ਦੇ 10 10 12 12 ਮਰਬੇ ਹਾਂ ਜ਼ਮੀਨ ਠੀਕ ਹੈ ਆ ਗਏ ਸਮਝੇ ਹੁਣ ਇਹ ਤੇ ਮੈਂ ਦੱਸਣਾ ਘਰਲਾ ਖੂ ਇੱਕ ਜੇਸ ਉਹ ਜੱਗੂ ਬੇਜ਼ੂਰ ਦਾ ਹਕੂ ਕੇਕਾ ਆ ਗਿਆ ਬੇਲੇ ਵਾਲਾ ਦੋ ਬਗਤਾ ਵਾਲਾ ਤੇਨਾਂ ਤੇਨ ਖੂ ਆ ਗਿਆ ਚੌਥਾ ਨੰਦੋ ਭੂਪੇ ਵਾਲਾ ਆ ਗਿਆ ਇਹ ਇੱਕ ਬਾਪ ਦੇ ਪੁੱਤਾਂ ਦੀ ਥਾਂ ਹੈ ਸਹੀ ਇਹ ਚਾਰ ਪੰਜ ਖੂ ਖੋਦ 300 ਰੁਪਏ ਵੀ ਆ 200 ਰੁਪਏ ਵੀ ਆ ਠੀਕ ਤੇ ਬੱਬਾ ਸਕੂਲ ਹੁੰਦਾ ਸੀ ਕੋ ਆਪਣੇ ਪਿੰਡ ਵਿੱਚ ਉਸ ਵਕਤ ਮੇਰਾ ਸੋਹਣਾ ਸਕੂਲ ਅਮਲੀ ਮੋਤੀ ਨਹੀਂ ਆ ਫੁੱਲਰ ਉਹਨਾਂ ਦੇ ਵਿੱਚ ਸਕੂਲ ਆ ਠੀਕ ਹੈ ਵੀ ਆਪਣੇ ਪਿੰਡ ਵਿੱਚ ਨਹੀਂ ਸੀ ਇਹ ਪਿੰਡੇ ਸਕੂਲ ਨਹੀਂ ਆ ਤੇ ਹੁਣ ਨੇ ਗਿਆ ਪਿੰਡ ਵਿੱਚ ਹੁਣ ਪਿੰਡੇ ਚ ਹੈ ਹਾਈ ਸਕੂਲ ਹੈ ਠੀਕ ਲੜਕੀਆਂ ਜਾਵੇ ਤੇ ਲੜਕੇ ਜਾਵੇ ਦੋਵਾਂ ਦਾ ਸਕੂਲ ਹੈ ਦੋਵੇਂ ਯਾਰ ਪ੍ਰਾਈਵੇਟ ਵੀ ਸਕੂਲ ਹੈ ਠੀਕ ਹੋਰ ਦੱਸੋ ਬੱਬਾ ਜੀ ਉਸ ਵਕਤ ਦੀ ਆਸਾਨੀ ਗੱਲਾਂ ਦੱਸੋ ਬੀ ਲੋਕ ਹੱਸਦੇ ਖੇਡਦੇ ਸਹੀ ਆ ਪੁੱਤਰ ਗੱਲ ਹੈ ਉਸ ਵਕਤ ਦੇ ਜ਼ਮਾਨਾ ਹਾ ਲੜਕੀ ਨੌਜਵਾਨ ਹੈ ਤੇ ਲੜਕਾ ਨੌਜਵਾਨ ਹੈ ਦੋਵੇਂ ਰਾਤ ਨੂੰ ਸੁੱਤੇ ਪਰ ਉਹਨੂੰ ਪਤਾ ਨਹੀਂ ਬੀ ਇਹ ਲੜਕਾ ਹੈ ਤੇ ਉਹਨੂੰ ਪਤਾ ਨਹੀਂ ਬੀ ਇਹ ਲੜਕੀ ਹੈ ਠੀਕ ਉਹ ਕੀ ਚੀਜ਼ ਹੈ ਉਹ ਸਚਾਈ ਹੈ ਉਸ ਵਕਤ ਤਾਂ ਦਰਵਾਜ਼ੇ ਨਹੀਂ ਆਂ ਠੀਕ ਖੁੱਲੇ ਘਰ ਹਾਂ ਖੁੱਲੇ ਘਰ ਹਾਂ ਸਹੀ ਬੰਦੋ ਬਸ ਇਤਨਾ ਕੋਈ ਨਹੀਂ ਹਾ ਜਨਾਨੀਆਂ ਦੇ ਵੈਸੇ ਬੰਦੇ ਸੁੱਤੇ ਪਏ ਬੰਦੇ ਦੇ ਵੈਸੇ ਜਨਾਨੀਆਂ ਸੁੱਤੀਆਂ ਪਈਆਂ ਸਭ ਮਾਵਾਂ ਭੈਣਾਂ ਨੇ ਠੀਕ ਹੁਣੇ ਬਿਲਕੁਲ ਅੱਛਾ ਬੱਬਾ ਜੀ ਇਹ ਕਬਰਸਤਾਨ ਜਗ੍ਹਾ ਤੁਸੀਂ ਦੱਸਦੇ ਪਈ ਸੀ ਕਿ ਉਹਨਾਂ ਨੇ ਦਿੱਤੀ ਹਾਂਜੀ ਕਬਰਸਤਾਨ ਉਹਨਾਂ ਛੱਡਿਆ ਹੋਇਆ ਉਹ ਅੱਜੇ ਸ਼ੇਰ ਵੀ ਉਹਨਾਂ ਛੱਡਿਆ ਹੋਇਆ ਆਹ ਖਾਜਾ ਸ਼ਾਹ ਮਮੂਨ ਵੀ ਛੱਡਿਆ ਹੋਇਆ ਉਹ ਨਹਿਦਵਾ ਲੋਗਾ ਇੱਕ ਹੋਰ ਹੈ ਅੱਲਾਹ ਦੇ ਵੱਲ ਇਹ ਤੇ ਮੇਰੇ ਕੋਲ ਤੋਂ ਦੇਖਾ ਖਬਰ ਹੈ ਜਿੰਦੇ ਵਾਸਤੇ 2 ਕੜਾਈ ਜ਼ਮੀਨ ਛੱਡੀ ਹੋਈ ਹੈ ਠੀਕ ਇਹ ਤੇ ਉਹ ਫਾ ਬੰਧ ਹਾਂ ਸਹੀ ਤੇ ਬੱਬੇ ਜਿਹੜਾ ਉਹਨਾਂ ਦਾ ਜਿਹੜੇ ਜਿੱਥੇ ਉਹ ਆਪ ਇਬਾਦਤ ਕਰਦੇ ਸੀ ਹਾਂਜੀ ਉਹ ਕਿਹੜੀ ਜਗ੍ਹਾ ਸੀ ਪਿੰਡੇ ਚ ਉਹ ਪਿੰਡ ਦੇ ਵਿੱਚ ਆਈ ਘਰ ਤਾਂ ਗੜੀ ਹੈ ਉਹ ਨਜ਼ਰ ਜਿਓਈਏਗਾ ਉਹ ਫੌਜੀ ਗੇਲ ਕੇ ਘਰ ਦੇ ਵਿੱਚ ਆ ਹੁਣ ਉਹ ਆਬਾਦੀ ਹੈ ਸਹੀ ਹਾਂ ਹੁਣ ਆਬਾਦੀ ਹੈ ਉਹ ਧਰਮਸਾਲ ਹਾਂ ਉਹਦੀ ਨਿਸ਼ਾਨੀ ਖਤਮ ਹੋ ਗਈ ਖਤਮ ਨਿਸ਼ਾਨੀ ਖਤਮ ਹੋ ਗਿਆ ਪਾਟ ਪੁੱਛ ਸਕਦੇ ਆ ਠੀਕ ਸਹੀ ਤੇ ਜਿਹੜਾ ਬੱਬੇ ਜਿੱਥੇ ਰਖਤ ਦੇ ਕੋਲ ਛੋਟੀਆਂ ਛੋਟੀਆਂ ਕਬਰਾਂ ਬਣੀਆਂ ਹੋਈਆਂ ਨੇ ਪਿੰਡ ਬੜਦੇ ਆ ਹਾਂ ਉੱਥੇ ਮੇਲਾ ਲੱਗਦਾ ਹੈ ਉੱਥੇ ਮੇਲਾ ਲੱਗਦਾ ਜਿਹੜਾ ਉਹ ਵੀ ਮਨਾਉਂਦੇ ਸੀ ਹਾਂ ਉਹ ਵੀ ਮਨਾਉਂਦੇ ਆ ਬੜੀ ਖੁਸ਼ੀ ਕਰਦੇ ਤੇ ਜਿਹੜੀਆਂ ਦੋ ਮਸਜਿਦਾਂ ਤੁਸੀਂ ਦੱਸਿਆ ਨੇ ਇਹ ਕਾਇਮ ਮਸਜਦਾਂ ਵੀ ਖੜੀ ਹੋਈ ਅੱਛਾ ਇਹ ਹਦੀਸ਼ ਇਹ ਕਾਇਮ ਮਸਜਦ ਖੜੀ ਹੋਈ ਇਹ ਦੋਵੇਂ ਉਹਨਾਂ ਦੇ ਉਹਨਾਂ ਦੀ ਦੋ ਉਹਨਾਂ ਦੀ ਜ਼ਮੀਨ ਛੱਡੀ ਹੋਈ ਹੈ ਠੀਕ ਸਹੀ ਜ਼ਮੀਨ ਪੁੱਤ ਤਾਂ ਉਹਨਾਂ ਦੀ ਛੱਡੀ ਹੋਈ ਮੋੜ ਜਿਹੜਾ ਰਾਹ ਕਾਣ ਮੁਸਲਮਾਨ ਉਹਨਾਂ ਖੂਦ ਮਸਜਦ ਬਣਾਈ ਤੇ ਉਹਨਾਂ ਨੇ ਰੋਕੇ ਵੀ ਕਿਉਂ ਬਣੇ ਜਾਂਦੇ ਆ ਅੱਛਾ ਹਾਂ ਵੀ ਮਤਲਬ ਰੋਕਦੇ ਨਹੀਂ ਸੀ ਕਿਸੇ ਆਪ ਦੀ ਇਬਾਦਤ ਕਰੋ ਤੁਸੀਂ ਉਹ ਹਾਂ ਜੀ ਬਿਲਕੁਲ ਨਹੀਂ ਉਹਨਾਂ ਰੋਕਿਆ ਠੀਕ ਜਿਸ ਅਮਰ ਦਾ ਕਿਸੇ ਬੱਕਰ ਦੇ ਵੈਸੇ ਨਹੀਂ ਰੋਕਿਆ ਸਹੀ ਤੇ ਜਿਵੇਂ ਬੱਬਾਈ ਕੋਈ ਮਾੜੇ ਘਰ ਵੀ ਹੁੰਦੇ ਨੇ ਮਤਲਬ ਜਿਹੜੇ ਕਾਮੇ ਕਰਦੇ ਸੀ ਉਹਨਾਂ ਨੂੰ ਰਮਜ਼ਾਨ ਚ ਕੋਈ ਰਾਸ਼ਨ ਵਗੈਰਾ ਮਦਦ ਗੱਲ ਹੈ ਜਿਹੜੇ ਗਰੀਬ ਆਦਮੀ ਹੁੰਦਾ ਉਹਨਾਂ ਨੂੰ ਰਾਸ਼ਨ ਦਿੰਦੇ ਆ ਠੀਕ ਬਈ ਆਪ ਦੇ ਦਿਨ گزارੋ ਆਰਾਮ ਨਾਲ ਜੀਣਾ ਸਹੀ ਕਿ ਮੇਰੇ ਸ਼ਾਦੀਆਂ ਵਿਆਹਾਂ ਦੇ ਮਤਲਬ ਕੋਈ ਮਾੜੇ ਘਰ ਨੂੰ ਕਿਸੇ ਨੂੰ ਦੁੱਧਾ ਦੇਣਾ ਕਿਸੇ ਨੂੰ ਦਾਣੇ ਦੇ ਦੇਣਾ ਕਿਸੇ ਨੂੰ ਘਿਓ ਦੇ ਦੇਣਾ ਜੇ ਬਾਵਾ ਬੰਦੇ ਤੋਂ ਨਾ ਨੂੰ ਮੱਝ ਗਾ ਦੇਣੀ ਤੇ ਲਾ ਵੀ ਆਪ ਦਾ ਸ਼ੋਰ ਤੇ ਪਿੰਡੇ ਰੋ ਸਹੀ ਉਹ ਐਸੇ ਬੰਦੇ ਆ ਮਾੜੇ ਬੰਦੇ ਨਹੀਂ ਆ ਸਹੀ ਮਤਲਬ ਰਮਜ਼ਾਨ ਦਾ ਇhtਰਾਮ ਵੀ ਕਰਦੇ ਸੀ ਕਿ ਬਹੁਤ ਇhtਰਾਮ ਕਰਨਾ ਠੀਕ ਹੁਣ ਅਸੀਂ ਮੁਸਲਮਾਨ ਆ ਖੁੱਲੇ ਫੁੱਲੇ ਬਾਜ਼ਾਰ ਦੇ ਵਿੱਚ ਅਸੀਂ ਜਾਂਦੇ ਪਏ ਤੇ ਖਾਂਦੇ ਪਿੰਦੇ ਜਾਂਦੇ ਆ ਇਸ ਤਰ੍ਹਾਂ ਨਹੀਂ ਬਾਬਾ ਜੀ ਐਵੇਂ ਹੈ ਹਾਂਜੀ ਉਸ ਵਕਤ ਕਿਸੇ ਦੀ ਜਰਤ ਨਹੀਂ ਬਿ ਬਾਜ਼ਾਰ ਦੇ ਖੋਤ ਜਾਂ ਆਪਦੇ ਦਰਵਾਜ਼ੇ ਤੋਂ ਬਾਹਰ ਹੋ ਕੇ ਕੋਈ ਚੀਜ਼ ਖਾਵੇ ਜਾਂ ਮੂੰਹ ਹਲਾਵੇ ਬਿਲਕੁਲ ਨਹੀਂ ਇਹ ਕਦਰਵਾਸੇ ਬਾਤ ਨਹੀਂ ਹੈ ਠੀਕ ਤੇ ਆਪਣਾ ਬਾਬਾ ਜੀ ਪਿੰਡ ਕਿੰਨਾ ਕੁ ਪੁਰਾਣਾ ਹੋਣਾ ਹੈ ਇਹ ਪਿੰਡ ਮੇਰਾ ਪੁੱਤਰਾ 350 ਸਾਲ ਮੁਗਲਾਂ ਬਾਦੀ ਕੀਤੀ ਹੈ ਅੱਛਾ 350 ਸਾਲ ਮੁਗਲਾਂ ਕੀਤੀ ਹੈ ਠੀਕ ਆਗੇ ਸਮਝੇ ਹਾਂਜੀ 40 ਸਾਲ ਕੀਤੀ ਹੈ ਮਹਾਰਾਜਾ ਰਜੀਤ ਸਿੰਘ ਅੱਛਾ ਅੱਛਾ 35 ਤੇ 40 90 ਹੋ ਗਿਆ 390 ਹੋ ਗਿਆ ਹਾਂਜੀ ਅੱਛਾ 100 ਤੇ 10 ਹਾਂ ਮੋੜ ਹਟ ਤੇ ਮੋੜ ਅੰਗਰੇਜ਼ਾਂ ਕੀ ਕੀ ਹੈ ਅੱਛਾ ਮਹਾਰਾਜਾ ਰਜੀਤ ਸਿੰਘ ਕੋਲ ਮੋੜ ਮੁਗਲਾਂ ਲਈ ਹੈ ਅੱਛਾ ਅੱਛਾ 350 ਮੁਗਲਾਂ ਦਾ ਹੈ ਤੇ 40 ਮਹਾਰਾਜਾ ਰਜੀਤ ਸਿੰਘ 100 ਤੇ 10 ਸਾਲ ਅੰਗਰੇਜ਼ ਕੀਤੀ ਹੈ ਠੀਕ 500 ਹੋ ਗਿਆ ਬੱਬਾ ਜੀ 500 ਸਾਲ ਦਾ ਮੱਕੇ ਹੈ ਪਿੰਡ ਠੀਕ ਨੰਬਰਦਾਰੀ ਬੱਬਾ ਜੀ ਕਿੰਨਾ ਕੋ ਸੀ ਲੰਬਾ ਗੜਿਆ ਚੌਧਰੀ ਬੂਟੇ ਕੋ ਅੱਛਾ ਆ ਗਿਆ ਸਮਝ ਠੀਕ ਇੱਕ ਹੀ ਨੰਬਰਦਾਰੀ ਸੀ ਕਿ ਦੋ ਨੰਬਰਦਾਰਾਂ ਉਹ ਲੰਬਾਦਾਰੀਆਂ ਚੌਧਰੀ ਬੂਟਾ ਤੇ ਚੌਧਰੀ ਪੋਪਾ ਇਹ ਭਰਾ ਸੀ ਇਹ ਤਾਂ ਚਾਚਾ ਤੇ ਆ ਅੱਛਾ ਚੌਧਰੀ ਬੂਟਾ ਜਿਹੜਾ ਉਹ ਹਾਂ ਉਹ ਉੱਥੇ ਰੱਖੋ ਦਾ ਮਾਲਕ ਅੱਛਾ ਜਿਹੜਾ ਪਿੰਡ ਤੋਂ ਲੰਮੇ ਜਿੱਥੇ ਅੱਜ ਸਖੀ ਕ ਬੈਠੇ ਸਹੀ ਚੌਧਰੀ ਬੂਟਾ ਉਸ ਤੋਂ ਦਾ ਮਾਲਕਾ ਠੀਕ ਜੋ ਵੀ ਪੰਚਾਇਤ ਦੇ ਫੈਸਲੇ ਫਿਰ ਇਹੀ ਕਰਦੇ ਸੀ ਪੰਚਾਇਤ ਦਾ ਫੈਸਲਾ ਜਿਹੜਾ ਹਾਂ ਨਾ ਜਿਹੜੇ ਕਰ ਦਿੰਦੇ ਹਨ ਕਿਸੇ ਜ਼ਰਤਾ ਨਹੀਂ ਹੁੰਦੀ ਉਹਨਾਂ ਦੀ ਗੱਲ ਕੋਈ ਮੋੜ ਲੱਗਾ ਠੀਕ ਮਤਲਬ ਹੱਕ ਸੱਚ ਦਾ ਫੈਸਲਾ ਕਰਦੇ ਸੀ ਹੱਕ ਸੱਚ ਦਾ ਕਰਨਾ ਠੀਕ ਹੱਕ ਸੱਚ ਦਾ ਕਰਨਾ ਇਹ ਨਹੀਂ ਬਿਰ ਦਮ ਆ ਜਾਣ ਲਾਬਿਆ ਤੇ ਮੇਰੇ ਮੂੰਹ ਲੱਗਦਾ ਹੈ ਤੇ ਇਹਨੂੰ ਫਾਇਦਾ ਦੇ ਦੇਵਾਂ ਦੋੇ ਨੁਕਸਾਨ ਨਾ ਇਹ ਬਾਤ ਨਹੀਂ ਹੋ ਸਕਦੀ ਸਹੀ ਹੱਕ ਸੱਚ ਦਾ ਜੋ ਹੱਕ ਜਿੰਦਾ ਬੰਦਾ ਹੈ ਉਹਦਾ ਠੀਕ ਠੀਕ ਹੋ ਗਿਆ ਬੱਬਾ ਜੀ ਬੜੀ ਮਿਹਰਬਾਨੀ ਤੁਸੀਂ ਸਾਨੂੰ ਟਾਈਮ ਦਿੱਤਾ ਬਹੁਤ ਸ਼ੁਕਰੀਆ ਤੁਹਾਡਾ